ਹਾਂਜੀ ਬੇਟਾ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜਮਾਤ ਨੌਵੀਂ ਦਾ ਜੋ ਤੁਹਾਡਾ ਪੰਜਾਬੀ ਬੀ ਦਾ ਪੇਪਰ ਹੋਏਗਾ, ਉਹਦੇ ਲਈ ਆਪਾਂ ਇੱਕ ਸੈਂਪਲ ਪੇਪਰ ਟਾਈਪ ਪੇਪਰ ਹੱਲ ਕਰਾਂਗੇ। ਉਮੀਦ ਹੈ ਇਹਦੇ ਵਿੱਚੋਂ ਕਾਫੀ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾਣਗੇ। ਬਾਕੀ ਤੁਸੀਂ ਆਪਣੇ ਸਿਲੇਬਸ ਦੇ ਅਨੁਸਾਰ ਤਿਆਰੀ ਕਰਨੀ ਹੈਗੀ। ਤਾਂ ਪ੍ਰਸ਼ਨ ਪੱਤਰ ਦੇ ਵਿੱਚ ਪਹਿਲਾ ਪ੍ਰਸ਼ਨ ਸੁੰਦਰ ਲਿਖਾਈ ਦੇ ਲਈ ਹੈ, ਜਿਹੜਾ ਕਿ ਪੰਜ ਅੰਕਾਂ ਦਾ ਹੋਏਗਾ। ਇਸ ਲਈ ਪੇਪਰ ਤੁਸੀਂ ਸਾਫ਼-ਸਾਫ਼ ਤੇ ਬਿਨਾਂ ਕਿਸੇ ਕਟਿੰਗ ਦੇ ਕਰਨਾਗਾ। ਦੂਸਰਾ ਪ੍ਰਸ਼ਨ ਬੇਟਾ ਤੁਹਾਡਾ ਵਸਤੂਨਿਸ਼ਠ ਪ੍ਰਸ਼ਨ ਹੋਏਗਾ, ਜਿਹਦੇ ਵਿੱਚ ਦਸ ਪ੍ਰਸ਼ਨ ਹੋਣਗੇ। ਠੀਕ ਹੈ, ਇਹ ਸਾਰੇ ਇੱਕ ਇੱਕ ਅੰਕ ਦੇ ਹੋਣਗੇ। ਇਹਦੇ ਵਿੱਚ ਦੇਖੋ ਪਹਿਲਾ ਕੁਐਸਚਨ ਹੈ, ਮਲਵਈ ਉਪਬੋਲੀ ਬੋਲਣ ਵਾਲੇ ਕੋਈ ਦੋ ਇਲਾਕੇ। ਹਾਂਜੀ, ਕਿਹੜੇ ਕਿਹੜੇ ਨੇ ਪੁੱਤ? ਲਿਖ ਸਕਦੇ ਹੋ ਤੁਸੀਂ ਲੁਧਿਆਣਾ, ਠੀਕ ਹੈ, ਤੇ ਦੂਸਰਾ ਲਿਖ ਸਕਦੇ ਹੋਗੇ ਫਰੀਦਕੋਟ। ਲੁਧਿਆਣਾ ਤੇ ਫਰੀਦਕੋਟ। ਸਾਡੇ ਸੰਵਿਧਾਨ ਅਨੁਸਾਰ ਭਾਰਤ ਵਿੱਚ ਕਿੰਨੀਆਂ ਭਾਸ਼ਾਵਾਂ ਪ੍ਰਵਾਨਿਤ ਹਨ? ਕਿੰਨੀਆਂ ਨੇ ਪੁੱਤ? ਬਾਈ ਭਾਸ਼ਾਵਾਂ ਨੇ ਵੀ। ਮਾਝੀ ਉਪਬੋਲੀ ਅੰਮ੍ਰਿਤਸਰ, ਗੁਰਦਾਸਪੁਰ, ਪਾਕਿਸਤਾਨ, ਲਾਹੌਰ ਵਿੱਚ ਬੋਲੀ ਜਾਂਦੀ ਹੈ। ਹਾਂਜੀ ਬੇਟਾ, ਬਿਲਕੁਲ ਸਹੀ ਹੈ ਵੀ। ਵਾਕ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਹਾਂਜੀ, ਕਿੰਨੀ ਤਰ੍ਹਾਂ ਦੇ ਹੁੰਦੇ ਨੇ ਵੀ? ਵਾਕ ਬਣਤਰ ਦੇ ਆਧਾਰ ਤੇ ਤਿੰਨ ਤਰ੍ਹਾਂ ਦੇ, ਠੀਕ ਹੈ, ਕਾਰਜ ਦੇ ਆਧਾਰ ਤੇ ਚਾਰ ਤਰ੍ਹਾਂ ਦੇ ਹੁੰਦੇ ਨੇ। ਠੀਕ ਹੈ, ਬਣਤਰ ਦੇ ਆਧਾਰ ਤੇ ਪੁੱਤ ਤਿੰਨ ਤਰ੍ਹਾਂ ਦੇ ਤੇ ਕਾਰਜ ਦੇ ਆਧਾਰ ਤੇ ਚਾਰ ਤਰ੍ਹਾਂ ਦੇ। ਠੀਕ ਹੈ, ਇਸ ਤੋਂ ਬਾਅਦ ਦੇਖੋ ਇਹ ਪੰਜ ਦਿੱਤੀਆਂ ਨੇ, ਕਿਹੜੀਆਂ ਧੁਨੀਆਂ ਨੇ ਪੁੱਤ ਇਹ? ਇਹ ਅਨੁਨਾਸਕੀ ਧੁਨੀਆਂ ਨੇ। ਠੀਕ ਹੈ, ਕਿਹੜੀਆਂ ਨੇ ਵੀ? ਅਨੁਨਾਸਕੀ। ਨਵਾਬ ਸ਼ਬਦ ਦਾ ਇਸਤਰੀ ਲਿੰਗ ਦੱਸੋ। ਠੀਕ ਹੈ, ਤਾਂ ਇਹਦਾ ਇਸਤਰੀ ਲਿੰਗ ਬਣ ਜਾਏਗਾ, ਠੀਕ, ਨਵਾਬਣੀ। ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਪੰਜ ਪ੍ਰਕਾਰ ਦੇ। ਆਸਤਕ ਸ਼ਬਦ ਦਾ ਵਿਰੋਧੀ ਸ਼ਬਦ ਲਿਖੋ। ਆਸਤਕ ਦਾ ਵਿਰੋਧੀ ਸ਼ਬਦ ਕੀ ਬਣ ਜੂਗਾ ਪੁੱਤ? ਨਾਸਤਕ। ਜਿਹੜਾ ਕਿਸੇ ਦੀ ਕੀਤੀ ਨੇਕੀ ਨਾ ਜਾਣੇ, ਉਹਨੂੰ ਕੀ ਬੋਲਦੇ ਨੇ ਵੀ? ਉਹਨੂੰ ਬੋਲਦੇ ਨੇ ਅਕਿਰਤ ਘਣ। ਅਕਿਰਤ ਘਣ। ਭਾਸ਼ਾ ਕਿਸ ਨੂੰ ਕਹਿੰਦੇ ਨੇ ਵੀ? ਠੀਕ ਹੈ, ਭਾਵ ਜਾਂ ਵਿਚਾਰ ਸਾਂਝੇ ਕਰਨ ਵਾਲਾ ਸਾਧਨ। ਭਾਵ ਜਾਂ ਵਿਚਾਰ ਸਾਂਝੇ ਕਰਨ ਵਾਲੇ ਸਾਧਨ ਨੂੰ ਆਪਾਂ ਕੀ ਕਹਿੰਦੇ ਹਾਂ ਪੁੱਤ? ਭਾਸ਼ਾ। ਇਸ ਤੋਂ ਬਾਅਦ ਦਸ ਨੰਬਰ ਦਾ ਤੁਹਾਡਾ ਲੇਖ ਹੈ ਵੀ, ਦਿੱਤੇ ਗਏ ਵਿਸ਼ਿਆਂ ਦੇ ਉੱਪਰ ਤੁਸੀਂ ਕਿਸੇ ਦੇ ਉੱਪਰ ਇੱਕ ਲੇਖ ਲਿਖਣਾ ਹੋਏਗਾ ਡੇਢ ਸੌ ਸ਼ਬਦਾਂ ਦਾ। ਠੀਕ, ਇਸ ਤੋਂ ਬਾਅਦ ਅਰਜੀ ਜਾਂ ਪੱਤਰ ਹੋਏਗਾ ਤੁਹਾਡਾ, ਇਹ ਹੋਏਗਾ ਛੇ ਨੰਬਰ ਦਾ। ਠੀਕ ਹੈ, ਇੱਕ ਪੈਰਾ ਰਚਨਾ ਹੋਏਗੀ ਵੀ ਪੰਜ ਨੰਬਰ ਦੀ, ਦੋ ਟੌਪਿਕ ਹੋਣਗੇ, ਦੋਨਾਂ ਦੇ ਵਿੱਚੋਂ ਕਿਸੇ ਇੱਕ ਦੇ ਤੁਸੀਂ ਲਿਖਣੀ ਹੋਏਗੀ। ਅੱਗੇ ਦੇਖੋ ਵੀ ਸ਼ਬਦ ਜੋੜ ਸੋਧ ਕੇ, ਮੈਂ ਤੁਹਾਡੀ ਬਹੁਤ ਉਡੀਕ ਕਰਕੇ ਘਰ ਚਲਾ ਗਿਆ। ਹਾਂਜੀ, ਇਹਦੇ ਵਿੱਚ ਕਾਫੀ ਜਿਹੜੀਆਂ ਗਲਤੀਆਂ ਨੇ, ਜਿਵੇਂ ਬਹੁਤ, ਠੀਕ ਹੈ, ਕਿਵੇਂ ਪਊਗਾ? ਬੱਬਾ ਹਾਹੇ ਨੂੰ ਔਂਕੜ ਦਿੱਤਾ, ਠੀਕ ਹੈ, ਅਡੀਕ ਨਹੀਂ ਉਡੀਕ, ਠੀਕ ਹੈ, ਐ ਬਣੂਗਾ ਇਹ, ਮੈਂ ਤੁਹਾਡੀ ਬਹੁਤ ਉਡੀਕ ਕਰਕੇ ਘਰ ਚਲਾ ਗਿਆ। ਬਾਕੀ ਠੀਕ ਹੈ ਸਭ ਠੀਕ, ਆਹ ਦੋਨੋਂ ਸ਼ਬਦ ਠੀਕ ਕਰਨ ਵਾਲੇ ਨੇ ਇਹਦੇ ਵਿੱਚ। ਅਸੀਂ ਅੰਮ੍ਰਿਤਸਰ ਸ਼ਹਿਰ ਵਿੱਚ ਰਹਿੰਦੇ ਹਾਂ, ਠੀਕ ਹੈ, ਇਹਦੇ ਵਿੱਚ ਕਾਫੀ ਗਲਤ ਹੈ ਵੀ, ਇਹਦੇ ਵਿੱਚ ਆਪਾਂ ਲਿਖਾਂਗੇ ਅਸੀਂ ਅੰਮ੍ਰਿਤਸਰ ਨੂੰ ਲਿਖਾਂਗੇ ਪੁੱਤ ਅੰਮ੍ਰਿਤਸਰ ਠੀਕ ਹੈ। ਸ਼ਹਿਰ ਦੇ ਵੀ ਸਪੈਲਿੰਗ ਗਲਤ ਨੇ, ਠੀਕ ਹੈ। ਰਹਿੰਦੇ ਦੇ ਵੀ ਸਪੈਲਿੰਗ ਗਲਤ ਨੇ, ਐ ਬਣ ਗਏ, ਠੀਕ ਹੈ। ਬਾਕੀ ਸਾਰਾ ਸੇਮ ਰਹਿ ਜਾਏਗਾ। ਅਸੀਂ, ਠੀਕ ਹੈ, ਇਹਦੇ ਬਾਅਦ ਬਿੰਦੀ ਲੱਗੂਗੀ। ਅਸੀਂ ਅੰਬ ਅੰਬਰਸਰ ਦੀ ਜਗ੍ਹਾ ਲਿਖਾਂਗੇ ਅੰਮ੍ਰਿਤਸਰ ਸ਼ਹਿਰ ਦੀ ਸ਼ਹਿਰ ਵਿੱਚ ਰਹਿੰਦੇ ਹਾਂ, ਠੀਕ ਹੈ। ਅਸੀਂ ਅੰਮ੍ਰਿਤਸਰ ਅੰਮ੍ਰਿਤਸਰ ਸ਼ਹਿਰ ਵਿੱਚ ਰਹਿੰਦੇ ਹਾਂ। ਅੱਗੇ ਪੁੱਤ ਮੁਹਾਵਰੇ ਨੇ ਵੀ, ਠੀਕ ਹੈ। ਦਸਾਂ ਨੌਹਾਂ ਦੀ ਕਮਾਈ ਕਰਨਾ, ਠੀਕ, ਦਸਾਂ ਨੌਹਾਂ ਦੀ ਕਮਾਈ ਕਰਨਾ ਵੀ, ਠੀਕ ਹੈ। ਨੇਕ ਕਮਾਈ ਕਰਨਾ, ਮਿਹਨਤ ਕਰਨਾ। ਅੱਖਾਂ ਮੀਟ ਜਾਣਾ, ਮਰ ਜਾਣਾ, ਠੀਕ ਹੈ। ਈਦ ਦਾ ਚੰਨ ਹੋਣਾ, ਬਹੁਤ ਦੇਰ ਬਾਅਦ ਮਿਲਣਾ, ਠੀਕ ਹੈ। ਨੱਕ ਰਗੜਨਾ, ਠੀਕ ਹੈ, ਮਤਲਬ ਮਾਫੀ ਮੰਗਣਾ ਜਾਂ ਤਰਲੇ ਕਰਨਾ, ਠੀਕ ਹੈ। ਸਾਹ ਸੁੱਕਣਾ, ਡਰ ਜਾਣਾ, ਹੱਥ ਤੰਗ ਹੋਣਾ, ਠੀਕ ਹੈ, ਕਿਸੇ ਚੀਜ਼ ਦੀ ਕਮੀ ਹੋਣਾ। ਉੱਨੀ ਇੱਕੀ ਦਾ ਫਰਕ ਹੋਣਾ, ਬਹੁਤ ਥੋੜ੍ਹਾ ਫਰਕ ਹੋਣਾ, ਠੀਕ ਹੈ। ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ। ਤਾਂ ਇਹਦੇ ਵਿੱਚ ਕੀ ਹੁੰਦਾ ਹੈਗਾ? ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ, ਵੀ ਚੀਜ਼ ਸਾਡੇ ਕੋਲ ਹੋਣੀ ਤੇ ਲੱਭੀ ਉਹਨੂੰ ਕਿਤੇ ਬਾਹਰ ਜਾਣਾ, ਠੀਕ ਹੈ। ਇਹਨਾਂ ਦੇ ਵਾਕ ਤੁਸੀਂ ਬਣਾ ਲਓਗੇ, ਬਹੁਤ ਸੌਖੇ ਹੈਗੇ। ਵਿਸ਼ਰਾਮ ਚਿੰਨ੍ਹ ਲਗਾਉਣੇ ਨੇ ਪੁੱਤ ਅੱਗੇ, ਵਿਸ਼ਰਾਮ ਚਿੰਨ੍ਹ ਲਾ ਕੇ ਦੁਬਾਰਾ ਲਿਖਣਾ ਗਾ। ਸੀਤਾ ਨੇ ਗੀਤਾ ਨੂੰ ਪੁੱਛਿਆ, ਭੈਣੇ ਗੰਢੇ, ਆਲੂ ਤੇ ਟਮਾਟਰ ਕਿਸ ਭਾਅ ਖਰੀਦੇ ਨੇ? ਠੀਕ ਹੈ। ਤਾਂ ਇਹਦੇ ਵਿੱਚ ਪੁੱਛਿਆ ਤੋਂ ਬਾਅਦ ਕੌਮਾ ਲਾਵਾਂਗੇ, ਫਿਰ ਇਨਵਰਟਡ ਕੌਮੇ ਸਟਾਰਟ ਹੋ ਜਾਣਗੇ। ਭੈਣੇ ਗੰਢੇ, ਆਲੂ ਤੇ ਟਮਾਟਰ ਕਿਸ ਭਾਅ ਖਰੀਦੇ ਨੇ? ਠੀਕ, ਇਨਵਰਟਡ ਕੌਮੇ ਬੰਦ ਕਰਕੇ ਪੂਰਨ ਵਿਸ਼ਰਾਮ ਚਿੰਨ੍ਹ, ਠੀਕ। ਹਾਂਜੀ, ਭਾਸ਼ਾ ਕਿੰਨੇ ਤਰ੍ਹਾਂ ਦੀ ਹੁੰਦੀ ਹੈਗੀ? ਠੀਕ ਹੈ, ਭਾਸ਼ਾ ਦੋ ਤਰ੍ਹਾਂ ਦੀ ਹੁੰਦੀ ਹੈ ਵੀ। ਪੰਜਾਬੀ ਦੀ ਰਾਜ ਭਾਸ਼ਾ ਕਿਹੜੀ ਹੈ? ਪੰਜਾਬੀ, ਪੰਜਾਬ ਰਾਜ ਦੀ ਰਾਜ ਭਾਸ਼ਾ ਕਿਹੜੀ ਹੈ ਪੁੱਤ? ਪੰਜਾਬੀ, ਠੀਕ। ਪੰਜਾਬੀ ਵਿੱਚ ਕਿੰਨੇ ਸਵਰ ਨੇ ਵੀ? ਤਿੰਨ ਹਨ, ਊੜਾ, ਆੜਾ, ਈੜੀ। ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ ਪੁੱਤ? ਗੁਰਮੁਖੀ, ਠੀਕ। ਬਿੰਦੀ ਨਾਲ ਕਿੰਨੀਆਂ ਲਗਾਂ ਲੱਗਦੀਆਂ ਨੇ ਵੀ? ਛੇ, ਠੀਕ ਹੈ ਬੇਟਾ। ਨਾਮ ਕਿਸ ਨੂੰ ਕਹਿੰਦੇ ਨੇ ਵੀ? ਠੀਕ ਹੈ, ਇਹ ਤਾਂ ਤੁਹਾਨੂੰ ਸੌਖ ਆਉਂਦੇ ਹੈਗਾ ਵੀ ਜਿਹੜੇ ਸ਼ਬਦ ਕਿਸੇ ਥਾਂ, ਜੀਵ, ਗੁਣ ਜਾਂ ਹਾਲਤ ਦੀ ਜਾਣਕਾਰੀ ਦੇਣ, ਉਸ ਨੂੰ ਅਸੀਂ ਨਾਮ ਕਹਿੰਦੇ ਹੈਗੇ। ਜਿਵੇਂ ਉਦਾਹਰਨ ਦੇ ਤੌਰ ਤੇ ਰਾਮ, ਜਲੰਧਰ, ਠੀਕ ਹੈ, ਉਦਾਸੀ, ਖੁਸ਼ੀ। ਵਿਸ਼ੇਸ਼ਣ ਕਿਸ ਨੂੰ ਕਹਿੰਦੇ ਨੇ ਪੁੱਤ? ਉਹ ਸ਼ਬਦ ਜੋ ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਪ੍ਰਗਟ ਕਰਨ, ਉਸ ਨੂੰ ਅਸੀਂ ਕਹਿੰਦੇ ਹੈਗੇ ਵਿਸ਼ੇਸ਼ਣ। ਜਿਵੇਂ ਉਦਾਹਰਨ ਦੇ ਤੌਰ ਤੇ ਕਾਲਾ, ਚੰਗਾ, ਗੋਰਾ, ਵੱਡਾ, ਲੰਮਾ। ਹੇਠ ਲਿਖੇ ਵਾਕ ਨੂੰ ਵਚਨ ਤੇ ਲਿੰਗ ਬਦਲਣ ਉਪਰੰਤ ਦੋ ਵੱਖਰੇ ਵੱਖਰੇ ਵਾਕਾਂ ਵਿੱਚ ਲਿਖੋ। ਪਹਿਲਾਂ ਵਚਨ ਤੇ ਲਿਖਾਂਗੇ ਸ਼ੇਰ ਜੰਗਲ ਵਿੱਚ ਫਿਰਦਾ ਹੈ, ਲਿਖਾਂਗੇ ਸ਼ੇਰ ਜੰਗਲ ਵਿੱਚ ਫਿਰਦੇ ਹਨ। ਲਿੰਗ ਬਦਲਣ ਉਪਰੰਤ ਲਿਖਾਂਗੇ ਸ਼ੇਰਨੀ ਜੰਗਲ ਵਿੱਚ ਫਿਰਦੀ ਹੈ, ਸ਼ੇਰਨੀ ਜੰਗਲ ਵਿੱਚ ਫਿਰਦੀ ਹੈ। ਇਹ ਲਿੰਗ ਬਦਲਣ ਉਪਰੰਤ ਵਚਨ ਦੇ ਵਿੱਚ ਲਿਖਾਂਗੇ ਸ਼ੇਰ ਜੰਗਲ ਵਿੱਚ ਫਿਰਦੇ ਹਨ।
ਹੇਠਾਂ ਲਿਖੇ ਵਾਕ ਨੂੰ ਭੂਤਕਾਲ ਤੇ ਭਵਿੱਖ ਕਾਲ ਵਿੱਚ ਬਦਲਣ ਉਪਰੰਤ ਦੋ ਵੱਖਰੇ ਵੱਖਰੇ ਵਾਕ ਬਣਾਓ। ਪਹਿਲਾਂ ਭੂਤਕਾਲ ਬਣਾਵਾਂਗੇ, ਏਕਮ ਫੁੱਟਬਾਲ ਖੇਡ ਰਿਹਾ ਸੀ। ਠੀਕ ਹੈ, ਭੂਤਕਾਲ ਦੇ ਵਿੱਚ ਹੈ ਦੀ ਜਗ੍ਹਾ ਤੇ ਕੀ ਹੋ ਜਾਊਗਾ ਪੁੱਤ? ਸੀ। ਠੀਕ ਹੈ, ਭਵਿੱਖ ਕਾਲ ਦੇ ਵਿੱਚ ਕੀ ਹੋਏਗਾ? ਹੈ ਦੀ ਜਗ੍ਹਾ ਤੇ ਕੀ ਹੋਏਗਾ? ਹੋਵੇਗਾ। ਠੀਕ ਹੈ, ਭਵਿੱਖ ਕਾਲ ਵਾਲਾ ਬਣੇਗਾ ਏਕਮ ਫੁੱਟਬਾਲ ਖੇਡ ਰਿਹਾ ਹੋਵੇਗਾ। ਖੱਟੀ ਸ਼ਬਦ ਦੇ ਦੋ ਵੱਖ-ਵੱਖ ਅਰਥ ਦਰਸਾਉਂਦੇ ਵਾਕ ਬਣਾਓ। ਠੀਕ ਹੈ, ਖੱਟੀ ਇੱਕ ਤਾਂ ਹੁੰਦਾ ਹੈਗਾ ਵੀ ਸਵਾਦ ਦੇ ਵਿੱਚ ਹੈ ਨਾ, ਅੱਜ ਦਹੀਂ ਖੱਟੀ ਹੋ ਗਈ। ਇੱਕ ਖੱਟੀ ਹੁੰਦਾ ਹੈਗਾ ਵੀ ਕਮਾਈ ਕਰਨਾ, ਤਾਂ ਲਿਖਾਂਗੇ ਸਾਨੂੰ ਮਿਹਨਤ ਦੀ ਖੱਟੀ ਖਾਣੀ ਚਾਹੀਦੀ ਹੈ। ਠੀਕ, ਤਾਕਤ ਸ਼ਬਦ ਦੇ ਦੋ ਸਮਾਨਾਰਥਕ ਸ਼ਬਦ ਕੀ ਲਿਖਾਂਗੇ ਵੀ ਤਾਕਤ ਦਾ ਜਿਵੇਂ ਇੱਕ ਤਾਂ ਜ਼ੋਰ ਹੋ ਗਿਆ, ਠੀਕ ਹੈ, ਸ਼ਕਤੀ ਹੋ ਗਿਆ, ਇੱਕ ਹੋ ਗਿਆ ਬਲ। ਠੀਕ ਹੈ, ਜੋ ਕਦੇ ਨਾ ਥੱਕੇ, ਠੀਕ ਹੈ, ਉਹਨੂੰ ਆਪਾਂ ਕੀ ਕਹਿੰਦੇ ਵੀ ਅਣਥੱਕ। ਠੀਕ ਹੈ, ਅਣਥੱਕ। ਠੀਕ, ਤਾਂ ਇਹ ਤੁਹਾਡਾ ਪੇਪਰ ਸੀ ਪੁੱਤ, ਜਿਹੜਾ ਕਿ ਨੌਵੀਂ ਬੀ, ਨੌਵੀਂ ਦੇ ਵਿੱਚ ਪੰਜਾਬੀ ਬੀ ਪੇਪਰ ਤੁਹਾਡਾ ਹੋਏਗਾ। ਉਮੀਦ ਹੈ ਇਹਦੇ ਵਿੱਚੋਂ ਕੁਝ ਕੁਐਸਚਨ ਤੁਹਾਨੂੰ ਪੇਪਰ ਵਿੱਚ ਆ ਸਕਦੇ ਹੈਗੇ। ਬਾਕੀ ਤੁਸੀਂ ਸਿਲੇਬਸ ਦੇ ਅਨੁਸਾਰ ਆਪਣੀ ਤਿਆਰੀ ਕਰੋ। ਠੀਕ ਹੈ ਬੇਟਾ, ਓਕੇ ਜੀ, ਧੰਨਵਾਦ।